ਚਲੀਆਂ ਔਰ ਅਸੀਂ ਆਪਣੀ ਜੌਬ ਤੇ ਜਾ ਰਹੇ ਸੀ ਫਤਿਹਗੜ ਚੋਗੀਆਂ ਮੇਰੀ ਪੋਸਟਿੰਗ ਹੈਗੀ ਗਾਰਲ ਸਕੂਲ ਔਰ ਸਵੇਰੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ ਰਸਤੇ ਵਿੱਚ ਤੇ ਡਰਾਈਵਰ ਵੀ ਠੀਕ ਸਪੀਡ ਤੇ ਚੱਲ ਰਿਹਾ ਸੀ ਉਹਦੀ ਸਪੀਡ ਤੇ ਓਵਰ ਨਹੀਂ ਹੈਗੀ ਸੀਗੀ ਤੇ ਟਰੱਕ ਵਾਲੇ ਨੇ ਇੱਕਦਮ ਆ ਕੇ ਸਾਡੇ ਉੱਪਰ ਮਤਲਬ ਪਤਾ ਹੀ ਨਹੀਂ ਲੱਗਿਆ ਸਾਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਵੱਜ ਗਏ ਵਿੱਚ ਧੁੰਦ ਕਰਕੇ ਇਹ ਸਾਰਾ ਹਾਦਸਾ ਵਾਪਰਿਆ ਔਰ ਸਾਡੇ ਕਾਫੀ ਟੀਚਰਸ ਜਿਹੜੇ ਇੰਜਰਡ ਹੋ ਗਿਆ ਪੂਰੀ ਤਰ੍ਹਾਂ ਮੇਰੀ ਖੁਦ ਦੀ ਵਾਲੀ ਬਾਹ ਪੂਰੀ ਕੰਮ ਨਹੀਂ ਕਰ ਰਹੀ ਹੈਗੀ ਮੇਰੀ ਸਿਸਟਰ ਵੀ ਵਿੱਚ ਸੀ ਉਨਾਂ ਦੇ ਦੋਨੋਂ ਲੈਗਸ ਜਿਹੜੀਆਂ ਉਹ ਬਿਲਕੁਲ ਕੰਮ ਨਹੀਂ ਕਰ ਰਹੀਆਂ ਪਰ ਮੋਸਟ ਆਫ ਦਾ ਟੀਚਰਸ ਜਿਹੜੇ ਉਹਨਾਂ ਦੇ ਸਿਰ ਵਿੱਚ ਕਾਫੀ ਜਿਆਦਾ ਸੱਟ ਆਈ ਹੈ ਕਿੰਨੇ ਡਿਗੇਸ ਵਾਸਤੇ ਅਸੀਂ ਵੈਸੇ ਤੇ 12 ਤੋਂ 30 ਨੂੰ ਨੇ ਆਜ ਅਸੀਂ 10 ਕ ਟੀਚਰ ਸੀਗੇ 10 ਦੇ ਨੇਅਰ ਅਬਾਊਟ ਟੀਚਰ ਸੀਗੇ ਕਿੰਨੇ ਸੱਟਾਂ ਲੱਗੀਆਂ ਨੇ ਬਈ ਸ਼ਾਹ ਅ ਕਾਫੀ ਸੱਟਾਂ ਲੱਗੀਆਂ ਆ ਉਹਨਾਂ ਦੀਆਂ ਦੀ ਤੇ ਆ ਨੇਜ਼ਲ ਜਿਹੜੀ ਬੋਨ ਹੈਗੀ ਹੈ ਬ੍ਰੇਕ ਹੋ ਗਈ ਕਿ ਟੀਚਰਸ ਦੀਆਂ ਕਈਆਂ ਦੇ ਮਤਲਬ ਬ੍ਰੇਨ ਦੇ ਵਿੱਚ ਵੀ ਇੰਜਰੀਜ਼ ਵਗੈਰਾ ਆਈਆਂ ਹੈਗੀਆਂ ਔਰ ਲੈਗਸ ਵਗੈਰਾ ਫੈਕਚਰਸ ਹੋ ਗੀਆਂ ਟੀਚਰਸ ਦੀਆਂ ਬਾਹਾਂ ਵਗੈਰਾ ਤਾਂ ਲੱ ਤੇ ਸਾਰੇ ਬਾਕੀ ਸਕੂਲਾ ਨਹੀਂ ਹਾਂਜੀ ਸਾਰੇ ਵੱਖ-ਵੱਖ ਸਕੂਲਾ ਦੇ ਸੀਗੇ ਹਾਂ ਹਾਈ ਸਕੂਲ ਸਾਰੇ ਸਰਕਾਰੀ ਸਕੂਲ ਦੇ ਹਾਂਜੀ ਗਲਤੀ ਕਿਹੜੀ ਲੱਗਦੀ ਹੈ ਤੁਹਾਨੂੰ ਉਹ ਕਾਹਦੇ ਉਹਨਾਂ ਨੂੰ ਵੀ ਉਹ ਮੈਂ ਕੋਈ ਕਮੈਂਟ ਨਹੀਂ ਕਰ ਸਕਦੀ ਇਸ ਚੀਜ਼ ਬਾਰੇ ਮੈਨੂੰ ਸਾਨੂੰ ਤੇ ਪਤਾ ਨਹੀਂ ਲੱਗਿਆ ਸਾਰਾ ਤੁੰਦ ਕਰਕੇ ਹਾਲ ਸਭ ਆਕੜਿਆ ਅਸੀਂ ਆਪਣੀ ਮਤਲਬ ਸਾਡਾ ਡਰਾਈਵਰ ਠੀਕ ਚੱਲ ਰਿਹਾ ਸੀ ਆਪਣੀ ਸਪੀਡ ਤੇ ਜਾ ਰਿਹਾ ਮਤਲਬ ਨਾਰਮਲ ਸਪੀਡ ਤੇ ਸੀਗਾ ਪਤਾ ਹੀ ਨਹੀਂ ਲੱਗਿਆ ਟਰੱਕ ਕਿਵੇਂ ਆ ਕੇ ਵਿੱਚ ਟੱਕਰ ਹੋ ਗਈ ਸਾਡੀ ਮਤਲਬ ਸਾਨੂੰ ਕੁਝ ਨਹੀਂ ਪਤਾ ਲੱਗਾ ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਇੰਜਰਡ ਹੋ ਗਏ ਸਾਰੇ ਉੱਥੇ ਡਿੱਗ ਗਏ ਸਾਨੂੰ ਪਤਾ ਨਹੀਂ ਸਾਡੇ ਬੈਗ ਕਿੱਥੇ ਆ ਸਾਡੀਆਂ ਚਪਲਾ ਕਿੱਥੇ ਆ ਮਤਲਬ ਆਸ-ਪਾਸ ਦੇ ਲੋਕਾਂ ਨੇ ਸਾਡੀ ਬਹੁਤ ਮਦਦ ਕੀਤੀ ਉਹਨਾਂ ਨੇ ਸਾਨੂੰ ਫਸਟ ਏਡ ਵਗੈਰਾ ਦਿੱਤੀ ਤੇ ਬਸ ਪ੍ਰਿਮੇਸ਼ੋਰ ਸਿੰਘ ਆ ਮੈਂ ਵੀ ਕੰਪਿਊਟਰ ਟੀਚਰ ਤੇ ਪਟਾਣਾ ਤੁਲੀਆਂ ਸਕੂਲ ਵਿੱਚ ਜੋ ਕਰਦਾ ਤੇ ਅਸਵੇਰੇ ਜਦੋਂ ਅਸੀਂ ਜਾ ਰਹੇ ਹਾਂ ਡਿਊਟੀਆਂ ਤੇ ਅੱਗੇ-ਅੱਗੇ ਬਿੰਗਰ ਜਾ ਰਹੀ ਹੈ ਜਿਹੜੀ ਇਹ ਪਠਾਨਪੋੜ ਤੋਂ ਹੁੰਦੀ ਆ ਫਤਿਹਗੜ ਚੁੜੀਆਂ ਤੱਕ ਤੇ ਵਿੱਚ ਵੱਖ-ਵੱਖ ਸਕੂਲਾਂ ਦੇ ਜਿਹੜੇ ਟੀਚਰ ਜਾਂਦੇ ਆ ਸਾਰੇ ਮੇਰੇ ਸਕੂਲ ਦੇ ਵੀ ਦੋ ਮੇਰੇ ਕਲੀਗ ਲੇਡੀ ਜਿਹੜੇ ਟੀਚਰ ਸੀ ਉਹ ਵੀ ਇਹ ਇਹਦੇ ਵੀ ਅੱਛੀ ਸੀ ਅਗੂਟ ਪਰ ਆ ਰਹੀ ਸੀ ਮੇਰੇ ਖਿਆਲ ਬਿਨ ਬਾਊਟ ਲਾਈਟਾਂ ਸੀ ਉਹ ਓਵਰਟੇਕ ਕਰ ਰਿਆ ਸੀ ਬੱਸ ਉਹ ਓਵਰਟੇਕ ਕਰਦੇ ਜਦੋਂ ਇੱਕ ਸਾਈਡ ਤੇ ਨਹੀਂ ਹੋਇਆ ਤੇ ਇਹਨਾਂ ਦੀ ਆਹਮੋ ਸਾਹਮਣੀ ਟੱਕਰ ਹੋ ਗਈ ਆ ਤੇ ਉਸ ਦੇ ਵਿੱਚ ਪਿਛੋਂ ਜਾ ਰਹੀ ਇੱਕ ਜਿਹੜੀ ਤੀਸਰੀ ਗੱਡੀ ਵੀ ਹਲਪੋਤੇ ਕੋਈ ਹੋਰ ਜਾ ਰਹੀ ਸੀ ਰਾਹ 길 ਉਹ ਉਹਨਾਂ ਦੀ ਗੱਡੀ ਵੀ ਉਹਦੇ ਵਿੱਚ ਵੱਜ ਗਈ ਹੈ ਮਗਰ ਕਿੰਨੇ ਦੇ ਆਪੀ ਵਿੱਚ ਇਹਦੇ ਵਿੱਚ 12 ਤੋਂ 13 ਦੇ ਕਰੀਬ ਜ਼ਖਮੀ ਸੀ ਕਿੰਨੇ ਜ਼ਖਮੀ ਹੋਏ ਨੌ ਗੱਜ ਜ਼ਖਮੀ ਹੋਏ ਨੇ ਤੇ ਤਿੰਨ ਕਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ ਉਹਨਾਂ ਦੇ ਐਕਚਰ ਵਗੈਰਾ ਮodel ਲਾਤਵਗੈਰਾ ਹੋਈ ਹੈ ਤੇ ਇਤ ਬਾਕੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਨੇ ਪਰ ਚਲੋ ਇਹ ਵੀ ਜਾਨੀ ਮਾਲੀ ਨੁਕਸਾਨ ਦੇ ਵਿਚ ਆ ਹੋ ਗਏ ਤੇ ਡਰਾਈਵਰ ਡਰਾਈਵਰ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ ਕਿਉਂਕਿ ਉਹਦੀ ਸਾਈਡ ਤੋਂ ਹੀ ਜਿਹੜੀ ਆ ਗੱਡੀ ਉਹ ਟਿਪਰ ਨੂੰ ਹਿੱਟ ਹੋਈ ਹੈ ਸਾਰੇ ਸਰਕਾਰੀ ਦੇ ਆਪਨੀ ਸਾਰੇ ਸਰਕਾਰੀ ਟੀਚਰ ਆਏ ਇਹ ਪ੍ਰਧਾਨ ਕੋਰਟ ਤੋਂ ਹੁੰਦੇ ਆ ਦੇ ਵਿੱਚ ਕੁਝ ਤਾਰਾਗੜ ਦੇ ਵੀ ਆ ਤੇ ਫਤੇਗੜ ਚੂੜੀਆਂ ਤੱਕ ਜਾਂਦੀ ਹੈ ਵਿੰਗ ਗਲਤੀ ਨਹੀਂ ਲੱਗੀ ਕਰੋ ਗਲਤੀ ਤੇ ਟਿਪਰ ਵਾਲੇ ਦੀ ਲੱਗਦੀ ਕਿਉਂਕਿ ਕਿਤੇ ਲਾਈਟਾਂ ਨਹੀਂ ਸੀ ਔਣ ਧੁੰਦ ਦੇ ਵਿੱਚ ਕੀਤੀਆਂ ਉਹਨੇ ਇੱਕ ਰੋਂਗ ਸਾਈਡ ਤੇ ਆ ਕੇ ਉਹ ਬੱਸ ਨੂੰ ਓਵਰਟੇਕ ਕਰ ਰਿਆ ਸੀ ਇਨਾ ਹੈਵੀ ਵਹੀਕਲ ਆ ਫਿਰ ਉਹਨੂੰ ਟਾਈਮ ਲੱਗ ਜਾਂਦਾ ਓਵਰਟੇਕ ਕਰਦੇ ਉਹਨੇ ਚੀਜ਼ ਚਿਹਰੋਂ ਜਿਹੜੀ ਆ ਅੱਗੂ ਵਿੰਗਰ ਆ ਗਈ ਮਹਿਲਾ ਕਿੰਨੇ ਤੇ ਆਪਕੀ ਜੈਂਟਸ ਕਿੰਨੇ ਜਾਦਾ ਮਹਿਲਾ ਹੀ ਜੈਂਟਸ ਚਾਰਕਦੇ ਆਪਣੇ ਅਟਕਦੇ ਕਰੀਬ ਨੂੰ ਲੱਗਦਾ ਮਹਿਲਾ ਦੇ ਆਪਣੇ ਦੇ ਵਿੱਚ ਮੇਰੇ ਸਕੂਲ ਦੇ ਦੇ ਵਿੱਚ ਦੋ ਹੀ ਜਿਹੜੇ ਉਹ ਮਹਿਲਾ ਦੇ ਆਪਕੀ ਉਹਨਾਂ ਨੂੰ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਜੀ ਜਿਹੜਾ ਐਕਸੀਡੈਂਟ ਆ ਕੀ ਕਿੰਨੇ ਪੇਸ਼ੰਗ ਆਏ ਨੇ ਮੈਂ ਡਾਕਟਰ ਸਿਮਰਨ ਸ ਸਾਡੇ ਕੋਲ ਆਰਐਸਈ ਨਾਲ ਰੋਡਸਾਈਡ ਐਕਸੀਡੈਂਟ ਨਾਲ ਘੱਟੋ ਘੱਟ 8 ਤੋਂ 9 ਪੇਸ਼ੈਂਟਸ ਆਏ ਨੇ ਜਿਦੇ ਵਿੱਚੋਂ 2-4 ਪੇਸ਼ੈਂਟਸ ਥੋੜੇ ਜੇ ਸਿਕ ਹੈਗੇ ਪਰ ਉਹਨਾਂ ਦੀ ਜਾਨ ਮੰਨ ਦਾ ਕੋਈ ਨੁਕਸਾਨ ਨਹੀਂ ਹੋਇਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਲਾਜ ਚੱਲਦਾ ਪਿਆ ਸਰ ਇਹ ਸਰਕਾਰੀ ਟੀਚਰ ਨੇ ਇਹ ਸਾਰੇ ਸਰਕਾਰੀ ਟੀਚਰਸ ਨੇ ਵੱਖਰੇ ਵੱਖਰੇ ਸਕੂਲਸ ਚ ਤੇ ਬਾਕੀ ਹੁਣ ਦੇਖਦੇ ਹਾਂ ਸਾਰਾ ਟ੍ਰੀਟਮੈਂਟ ਚੱਲਦਾ ਪਿਆ ਉਹਨਾਂ ਦਾ